Fazilka ਦੇ ਐਸਐਸਪੀ ਗੁਰਮੀਤ ਸਿੰਘ ਅਤੇ ਫਾਜ਼ਿਲਕਾ ਦੀ ਥਾਣਾ ਸਿਟੀ ਪੁਲਿਸ ਵੱਲੋਂ ਹੋਰ ਅਧਿਕਾਰੀਆਂ ਨੂੰ ਨਾਲ ਲੈ ਕੇ ਸਬ ਜੇਲ੍ਹ ਦੀ ਚੈਕਿੰਗ ਕੀਤੀ ਗਈ ਹੈ। ਜਾਣਕਾਰੀ ਦਿੰਦੇ ਹੋਏ ਐਸਐਸਪੀ ਗੁਰਮੀਤ ਸਿੰਘ ਨੇ ਦੱਸਿਆ ਕਿ ਫਾਜ਼ਿਲਕਾ ਦੇ ਵਿੱਚ ਸਬ ਜੇਲ੍ਹ ਦੀ ਚੈਕਿੰਗ ਕੀਤੀ ਗਈ ਹੈ। ਇਸ ਮੌਕੇ ਤੇ ਉਹਨਾਂ ਦੇ ਨਾਲ ਐਸਪੀ, ਡੀਐਸਪੀ, ਥਾਣਾ ਸਦਰ ਦੇ ਪ੍ਰਭਾਰੀ, ਥਾਣਾ ਖੂਈਖੇੜਾ ਦੇ ਪ੍ਰਭਾਰੀ ਅਤੇ ਥਾਣਾ ਸਿਟੀ ਦੇ ਐਸਐਚਓ ਲੇਖਰਾਜ ਬੱਟੀ ਮੌਜੂਦ ਸਨ। ਉਹਨਾਂ ਨੇ ਕਿਹਾ ਕਿ ਜੇਲ੍ਹ ਦਾ ਚੱਪਾ ਚੱਪਾ ਛਾਨਿਆ ਗਿਆ ਹੈ ਅਤੇ ਇੱਥੇ ਚੈਕਿੰਗ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਫਾਜ਼ਿਲਕਾ ਦੀ ਸਬ ਜੇਲ੍ਹ ਦੇ ਨਾਲ ਨਾਲ ਸ਼ਹਿਰ ਦੇ ਵਿੱਚ ਵੀ ਚੈਕਿੰਗ ਅਭਿਆਨ ਚਲਾਇਆ ਗਿਆ ਹੈ। ਉਹਨਾਂ ਨੇ ਕਿਹਾ ਕਿ ਥਾਂ ਥਾਂ ਤੇ ਨਾਕੇ ਲਗਾਏ ਜਾ ਰਹੇ ਹੈ ਅਤੇ ਅਸਮਾਜਿਕ ਤੱਤਵਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ।
ਦੇਖੋ, ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਜਿਹੜੀ ਛੇੜੀ ਹੈ, ਉਹਦੇ ਸੰਬੰਧ ਦੇ ਵਿੱਚ ਹੀ ਜਿਹੜਾ ਜੇਲ੍ਹਾਂ ਦੀ ਜਿਹੜੀ ਚੈਕਿੰਗ ਦਾ ਪ੍ਰੋਗਰਾਮ ਸੀ। ਇਸ ਤੋਂ ਇਲਾਵਾ ਅਸੀਂ ਗਾਹੇ ਬਗਾਹੇ ਵੀ ਚੈੱਕ ਕਰਦੇ ਰਹਿੰਦੇ ਹਾਂ। ਸਰ, ਇਹਦਾ ਇੱਕੋ ਮਕਸਦ ਸੀਗਾ ਇੱਥੇ ਆਉਣ ਦਾ ਕਿ ਇਹਦੇ ਵਿੱਚ ਜਿਹੜੇ ਅਕਿਊਜ਼ਡ ਪਰਸਨ ਹੁੰਦੇ ਆ ਜੇਲ੍ਹ ਦੇ ਵਿੱਚ, ਉਹ ਕਿਤੇ ਕੋਈ ਗਲਤ ਹਰਕਤਾਂ ਤਾਂ ਨਹੀਂ ਕਰਦੇ, ਉਹਨਾਂ ਕੋਲ ਕੋਈ ਕੰਟਰਾਬੈਂਡ ਜਾਂ ਇੰਟੌਕਸੀਕੈਂਟਸ ਕੋਈ ਵਗੈਰਾ ਉਹ ਤਾਂ ਨਹੀਂ ਹੈ, ਕੋਈ ਮੋਬਾਈਲ ਵਗੈਰਾ ਯੂਜ਼ ਕਰਦੇ ਹੋਣ, ਮਕਸਦ ਇਹੀ ਹੈ। ਸੋ ਇਹਦੇ ਵਿੱਚ ਅਸੀਂ ਪ੍ਰੋਪਰ ਸਾਰੇ ਸਟਾਫ ਦੇ ਨਾਲ ਬੈਠ ਕੇ ਜਿਹੜੇ ਇੱਥੇ ਮਿਲ ਕੇ ਜਿਹੜੀ ਚੈਕਿੰਗ ਕੀਤੀ ਹੈ, ਹਰ ਚੀਜ਼ ਅਸੀਂ ਵੇਖੀ ਹੈ। ਇਹਦੇ ਵਿੱਚ ਸਾਰਾ ਠੀਕ ਸੀਗਾ। ਜਿੰਨੇ ਕਰੀਬ 47 48 ਦੇ ਅਸੀਂ ਇਨਮੇਟ ਸੀਗੇ, ਉਹਨਾਂ ਦਾ ਸਾਰਾ ਚੈੱਕ ਵਗੈਰਾ ਕੀਤਾ ਗਿਆ, ਕਿਸੇ ਕੋਲ ਕੋਈ ਆਬਜੈਕਸ਼ਨੇਬਲ ਜਿਹੜੀ ਚੀਜ਼ ਨਹੀਂ ਮਿਲੀ। ਸੋ ਇੱਥੇ ਅਸੀਂ ਕਰੀਬ ਸਾਡਾ ਡਿਪਟੀ ਸੁਪਰਡੈਂਟ ਜੇਲ੍ਹ ਜਿਹੜੀ ਇਹਨਾਂ ਨਾਲ ਰਾਬਤਾ ਰਹਿੰਦਾ ਹੋਇਆ, ਕਿਤੇ ਵੀ ਅਸੀਂ ਜਿਹੜਾ ਸਾਨੂੰ ਸ਼ੱਕ ਪੈਣ ਤੇ ਅਸੀਂ ਜਿਹੜਾ ਚੈੱਕ ਕਰ ਸਕਦੇ ਹਾਂ।
Thank you.